ਸਤਿ ਸ਼੍ਰੀ ਅਕਾਲ ਜੀ, Global Punjabtv ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਹਰਜੋਤ ਬੈਂਸ ਇਸ ਸਮੇਂ ਪੂਰੀ ਤਰ੍ਹਾਂ ਨਾਲ ਗਰਾਊਂਡ ਜ਼ੀਰੋ ਤੇ ਨੇ। ਫਲੱਡ ਦੇ ਹਾਲਾਤਾਂ ਦੇ ਵਿੱਚ ਪੰਜਾਬ ਦੇ ਲੋਕਾਂ ਦੀ ਮਦਦ ਲਗਾਤਾਰ ਕੀਤੀ ਜਾ ਰਹੀ ਹੈ। ਵੱਖ-ਵੱਖ ਥਾਵਾਂ ਤੇ ਜਿੱਥੇ ਬੰਨ ਟੁੱਟ ਚੁੱਕੇ ਨੇ ਜਾਂ ਫਿਰ ਹਾਲੇ ਟੁੱਟਣ ਦੀ ਸੰਭਾਵਨਾ ਹੈ, ਉੱਥੇ ਲਗਾਤਾਰ ਕੰਮ ਹੈ ਜਿਹੜਾ ਹਰਜੋਤ ਬੈਂਸ ਉਹਨਾਂ ਦੇ ਵੱਲੋਂ ਕੀਤਾ ਜਾ ਰਿਹਾ ਹੈ। ਸੋ ਮਾਝੇ ਤੇ ਦੁਆਬੇ ਦੇ ਏਰੀਏ ਦੇ ਵਿੱਚ ਉਹ ਸਰਗਰਮ ਨੇ। ਕੁਲਦੀਪ ਧਾਲੀਵਾਲ ਕਈ ਵਾਰ ਉਹਨਾਂ ਦੇ ਨਾਲ ਦਿਖੇ, ਤਾਂ ਅਜਨਾਲੇ ਦੇ ਵਿੱਚ ਅੱਜ ਫਿਰ ਤੋਂ ਹਰਜੋਤ ਬੈਂਸ ਪਹੁੰਚੇ ਤੇ ਕੁਝ ਕੁ ਅਪੀਲਾਂ ਨੇ ਜਿਹੜੀਆਂ ਉਹਨਾਂ ਵੱਲੋਂ ਪਹਿਲਾਂ ਤੋਂ ਹੀ ਪੰਜਾਬ ਵਾਸੀਆਂ ਨੂੰ ਕੀਤੀਆਂ ਗਈਆਂ ਨੇ ਕਿ ਆਖਿਰਕਾਰ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਹਾਲਾਤ ਨੇ ਜਿਹੜੇ ਹੋਰ ਖਰਾਬ ਹੋਣ ਦੀ ਸੰਭਾਵਨਾ ਹੈ। ਸੋ ਉਹਨਾਂ ਅਪੀਲ ਕੀਤੀ ਹੈ ਕਿ ਲੋਕ ਸੁਰੱਖਿਅਤ ਥਾਵਾਂ ਤੇ ਹੈ ਜਿਹੜਾ ਉਹ ਜ਼ਰੂਰ ਪਹੁੰਚਣ, ਪ੍ਰਸ਼ਾਸਨ ਦਾ ਸਾਥ ਦੇਣ। ਹੋਰ ਕੀ ਕੁਝ ਕਹਿਣਾ ਉਹਨਾਂ ਦਾ, ਆਓ ਸੁਣਦੇ ਹਾਂ।
ਪਿੰਡ ਕਲੇਤਰਾਂ ਦੇ ਤੇ ਲੋਅਰ ਬੇਲਾ ਧਿਆਨੀ ਦੇ ਜਿਹੜੇ ਸਾਡੇ, ਤੁਸੀਂ ਦੇਖ ਸਕਦੇ ਦਰਿਆ ਦੇ ਪਾਰ ਕੁਝ ਪਰਿਵਾਰ ਹੈ, ਉਹਨਾਂ ਨੂੰ ਕੱਢਣ ਦੇ ਲਈ ਹੁਣ ਐਨਡੀਆਰਐਫ ਦੀ ਟੀਮਾਂ ਆ ਚੁੱਕੀਆਂ ਨੇ। ਇਹਨਾਂ ਨੂੰ ਅਸੀਂ ਕੱਲ ਬਹੁਤ ਬੇਨਤੀ ਕੀਤੀ ਸੀ, ਪਰਸੋਂ ਰਾਤ ਵੀ ਬੇਨਤੀ ਕੀਤੀ ਸੀ, ਪਰ ਜਿਵੇਂ ਸੁਭਾਅ ਹੁੰਦਾ ਅਗਲੇ ਨੂੰ ਲੱਗਦਾ ਕਿ ਨਹੀਂ, ਹਰ ਕਿਸੇ ਨੂੰ ਆਪਣਾ ਘਰ-ਬਾਰ ਕਹਿਣਾ ਬਹੁਤ ਸੌਖਾ ਹੈ ਪਰ ਘਰ-ਬਾਰ ਛੱਡਣਾ ਬਹੁਤ ਔਖਾ ਹੈ। ਪਰ ਹੁਣ ਜਦੋਂ ਪਾਣੀ ਵਧਿਆ ਤੇ ਇੱਥੇ ਸਾਡੀ ਟੀਮ ਵੀ ਮੌਜੂਦ ਹੈ, ਡੀਸੀ ਐਸਐਸਪੀ ਸਾਹਿਬ ਵੀ ਇੱਥੇ, ਐਨਡੀਆਰਐਫ ਦੀ ਟੀਮਾਂ ਆ ਗਈਆਂ, ਸਾਡੀ ਟੀਮ ਇੱਥੇ ਰਹੂਗੀ। ਇੱਦਾਂ ਹੀ ਦੋ ਜਗ੍ਹਾ ਹੋਰ ਕੁਝ ਪਰਿਵਾਰ ਫਸੇ ਹੋਏ ਆ, ਪੰਜ ਪੰਜ ਛੇ ਛੇ ਜੀ, ਉਹਨਾਂ ਨੂੰ ਕੱਢ ਕੇ ਜਿਹੜਾ ਹੈ ਸੁਰੱਖਿਅਤ ਥਾਵਾਂ ਦੇ ਉੱਤੇ ਫਿਰ ਉਹਨਾਂ ਦੇ ਲੰਗਰ ਪ੍ਰਸ਼ਾਦੇ ਦਵਾਈ ਸਾਰਾ ਬੰਦੋਬਸਤ ਕਰਾਂਗੇ ਤੇ ਕੁਝ ਦੇਰ ਜਿੱਥੇ ਜਿਹੜਾ ਹੈ ਜਿਹੜਾ ਰੈਸਕਿਊ ਆਪਰੇਸ਼ਨ ਹੋ ਜਾਊਗਾ ਤੇ ਸਾਡੀ ਟੀਮ ਇੱਥੇ ਹੈ, ਡੀਸੀ ਐਸਐਸਪੀ ਸਾਹਿਬ ਸਾਰੇ ਇੱਥੇ ਨੇ। ਸਤਿ ਸ਼੍ਰੀ ਅਕਾਲ ਜੀ, ਮੇਰੀ ਆਪ ਸਭ ਨੂੰ ਇਹ ਬੇਨਤੀ ਹੈ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਖਾਸ ਕਰਕੇ ਜਿਹੜੇ ਸਾਡੇ ਸਰਪੰਚ ਸਾਹਿਬਾਨ ਨੇ ਜਿਹੜੇ ਸਤਲੁਜ ਦੇ ਕੰਢੇ ਸਾਡੇ ਇਲਾਕੇ ਦੇ ਪਿੰਡ ਨੇ, ਨੰਗਲ ਦੇ, ਅਨੰਦਪੁਰ ਸਾਹਿਬ ਦੇ ਤੇ ਸਤਲੁਜ ਦੇ ਕੰਢੇ ਵਸਦੇ ਪਿੰਡਾਂ ਦੇ ਉੱਤੇ। ਐਂ ਲੱਗਦਾ ਕਿ ਪਰਮਾਤਮਾ ਹਰ ਘੜੀ ਸਾਡਾ ਜਿਹੜਾ ਨਵਾਂ ਇਮਤਿਹਾਨ ਲੈ ਰਿਹਾ। ਦੇਰ ਰਾਤ ਤੱਕ ਅਸੀਂ ਲੱਗੇ ਰਹੇ ਵੱਖ-ਵੱਖ ਬੰਨਾਂ ਨੂੰ ਮਜ਼ਬੂਤ ਕਰਨ ਲਈ, ਜਿੱਥੇ ਪਾੜਾਂ ਪਈਆਂ ਉਹਨਾਂ ਨੂੰ ਪੂਰਨ ਦੇ ਲਈ, ਤੇ ਪਿਛਲੇ ਚਾਰ ਪੰਜ ਘੰਟੇ ਤੋਂ ਬਹੁਤ ਭਾਰੀ ਬਰਸਾਤ ਇਲਾਕੇ ਦੇ ਵਿੱਚ, ਜਿਸ ਦੇ ਨਾਲ ਖੱਡਾਂ ਦਾ ਵੀ ਪਾਣੀ ਵਧਿਆ ਤੇ ਉਸ ਤੋਂ ਵੀ ਜਿਹੜੀ ਹੋਰ ਜਿਹੜੀ ਮਾੜੀ ਗੱਲ ਇਹ ਹੋਈ ਹੈ ਕਿ ਡੈਮ ਦੇ ਵਿੱਚ ਬਹੁਤ ਜ਼ਿਆਦਾ ਜਿਹੜਾ ਪਾਣੀ ਉਹ ਇਨਫਲੋ ਆਇਆ ਭਾਰੀ ਬਰਸਾਤ ਕਰਕੇ ਤੇ ਹਜੇ ਵੀ ਆ ਰਿਹਾ, ਤੇ ਡੈਮ ਦਾ ਲੈਵਲ ਹੁਣ ਸੋਲਾਂ ਸੌ ਅਠੱਤਰ ਹੋ ਚੁੱਕਿਆ, ਜੋ ਖਤਰੇ ਦੇ ਨਿਸ਼ਾਨ ਤੋਂ ਸਿਰਫ ਦੋ ਫੁੱਟ ਦੂਰ ਰਹਿ ਗਿਆ। ਇਸ ਕਰਕੇ ਥੋੜਾ ਜਿਹਾ ਪਾਣੀ, ਸਿਰਫ ਪੰਜ ਹਜ਼ਾਰ ਕਿਊਸਿਕ ਪਾਣੀ ਅਸੀਂ ਹੁਣ ਹੋਰ ਜਿਹੜਾ ਹੈ ਕੰਟਰੋਲਡ ਰਿਲੀਜ਼ਸ, ਤਾਂ ਕਿ ਕੋਈ ਵੱਡਾ ਹਾਦਸਾ ਨਾ ਹੋਵੇ। ਤੇ ਅਗਰ ਇੱਦਾਂ ਹੀ ਬਰਸਾਤ ਤੇ ਜਿਹੜਾ ਹੁਣ ਨਵਾਂ ਫੋਰਕਾਸਟ ਆਇਆ, ਬਰਸਾਤ ਹੋਰ ਵੱਧ ਗਈ ਹੈ, ਪੰਜ ਹਜ਼ਾਰ ਕਿਊਸਿਕ ਦਾ ਕੰਟਰੋਲਡ ਰਿਲੀਜ਼। ਤਾਂ ਸਾਰੇ ਮੇਰੇ ਜਿਵੇਂ ਹੁਣ ਤੱਕ ਤੁਸੀਂ ਸਾਰੇ ਭਰਾਵਾਂ ਨੇ ਸਾਥ ਦਿੱਤਾ, ਸਾਰੇ ਸਰਪੰਚ ਸਾਹਿਬਾਨਾਂ ਨੇ ਸਾਥ ਦਿੱਤਾ, ਖਾਸ ਕਰਕੇ ਸਾਡੇ ਜਿਹੜੇ ਦਰਿਆ ਦੇ ਨਾਲ ਵਸਦੇ ਪਿੰਡ ਨੇ, ਜਿਹੜੇ ਲੋਕ ਹਜੇ ਵੀ, ਕੱਲ ਮੈਂ ਵੀ ਗਿਆ ਸੀ ਅਪੀਲ ਕਰਨ, ਜਿਹੜੇ ਹਜੇ ਵੀ ਜਿੱਦ ਕਰ ਰਹੇ ਨੇ ਆਪਣੇ ਘਰਾਂ 'ਚ, ਉਹਨਾਂ ਨੂੰ ਆਪਾਂ ਆਪਣੇ ਸੁਰੱਖਿਅਤ ਥਾਵਾਂ ਤੇ ਜਿਹੜੇ ਸ਼ੈਲਟਰ ਬਣਾਏ ਨੇ, ਗੁਰਦੁਆਰਾ ਸਾਹਿਬ, ਮੰਦਿਰ, ਸਰਾਂ, ਸਕੂਲ, ਉੱਥੇ ਲੈ ਕੇ ਆਈਏ। ਇਹ ਔਖੀ ਘੜੀ ਆ, ਬਹੁਤ ਹੀ ਔਖੀ ਘੜੀ ਹੈ, ਖਾਸ ਕਰਕੇ ਸਾਡੇ ਬੇਲਿਆਂ ਦੇ ਲਈ, ਪਰ ਅਸੀਂ ਤੁਹਾਡੇ ਨਾਲ ਹੈ, ਸਾਰਾ ਤੁਹਾਡੇ ਨਾਲ ਹੈ ਤੇ ਆਪ ਉੱਥੇ ਮੌਜੂਦ ਰਵਾਂਗੇ। ਇਹ ਜਿਹੜਾ ਪਾਣੀ ਅਗਲੇ ਘੰਟੇ ਡੇਢ ਘੰਟੇ ਦੇ ਵਿੱਚ ਜਿਹੜਾ ਹੈ ਉਹ ਇਲਾਕੇ ਦੇ ਵਿੱਚ ਪਹੁੰਚ ਜਾਊਗਾ। ਇਸ ਕਰਕੇ ਆਪਾਂ ਜਿੰਨੀ ਵੀ ਤਿਆਰੀ ਹੈ ਕਰੀਏ।
ਤੇ ਪ੍ਰਮਾਤਮਾ ਅੱਗੇ ਅਰਦਾਸ ਕਰੀਏ ਕਿ ਪ੍ਰਮਾਤਮਾ ਹੋਰ ਸਾਡਾ ਇਮਤਿਹਾਨ ਨਾ ਲਓ।
ਉਧਰ ਦੂਜੇ ਪਾਸੇ ਹਰਜੋਤ ਬੈਂਸ ਉਹਨਾਂ ਨੇ ਐਲਾਨ ਇਹ ਵੀ ਕਰ ਦਿੱਤਾ ਹੈ ਕਿ ਸਕੂਲ ਅਤੇ ਕਾਲਜ ਨੇ ਜੋ ਜਾਂ ਇੰਸਟੀਚਿਊਟ ਨੇ, ਉਹ ਸੱਤ ਸਤੰਬਰ ਤੱਕ ਬੰਦ ਰਹਿਣਗੇ, ਯਾਨੀ ਕਿ ਐਤਵਾਰ ਤੱਕ ਪੂਰੀ ਤਰ੍ਹਾਂ ਨਾਲ ਬੰਦ ਰੱਖੇ ਜਾਣਗੇ। ਉਸ ਤੋਂ ਬਾਅਦ ਹਾਲਾਤਾਂ ਦੇ ਹਿਸਾਬ ਨਾਲ ਦੇਖਿਆ ਜਾਏਗਾ ਕਿ ਅੱਗੇ ਕੀ ਕਰਨਾ ਹੈ। ਨਾਲ ਨਾਲ ਉਹਨਾਂ ਨੇ ਇਹ ਵੀ ਐਲਾਨ ਕੀਤਾ ਹੈ ਕਿ ਜੋ ਬਾਹਰੀਆਂ ਸਟੇਟਾਂ ਦੇ ਵਿਦਿਆਰਥੀ ਇਸ ਸਮੇਂ ਹੋਸਟਲਾਂ ਦੇ ਵਿੱਚ ਜਾਂ ਫਿਰ ਪੀਜੀ ਦੇ ਵਿੱਚ ਰਹਿ ਰਹੇ ਨੇ, ਕਿਸੇ ਕਾਰਨਾਂ ਦੇ ਕਰਕੇ ਵਾਪਸ ਨਹੀਂ ਜਾ ਸਕੇ, ਫਸੇ ਹੋਏ ਨੇ, ਉਹਨਾਂ ਦੀ ਪੂਰਨ ਤੌਰ ਤੇ ਮਦਦ ਹੈ ਜਿਹੜੀ ਉਹ ਕੀਤੀ ਜਾਵੇਗੀ।
ਜੋ ਹਾਲਾਤਾਂ ਨੂੰ ਦੇਖਦੇ ਹੋਏ ਕਿ ਤੁਸੀਂ ਜਾਣਦੇ ਹੋ ਕਿ ਪੰਜਾਬ ਦੇ ਵਿੱਚ ਤੇਈ ਦੇ ਤੇਈ ਜ਼ਿਲ੍ਹਿਆਂ ਨੂੰ ਜਿਹੜਾ ਫਲੱਡ ਅਫੈਕਟਡ ਕਰਕੇ ਪੂਰੀ ਸਟੇਟ ਨੂੰ ਘੋਸ਼ਿਤ ਕੀਤਾ ਗਿਆ, ਤਾਂ ਅਗਲੇ ਇਸ ਸੰਡੇ ਸੱਤ ਤਰੀਕ ਤੱਕ ਪੰਜਾਬ ਦੇ ਸਾਰੇ ਵਿੱਦਿਅਕ ਅਦਾਰੇ, ਚਾਹੇ ਉਹ ਪ੍ਰਾਈਵੇਟ ਹੈ, ਚਾਹੇ ਉਹ ਸਰਕਾਰੀ ਹੈ, ਚਾਹੇ ਉਹ ਅਨਏਡਿਡ ਨੇ, ਏਡਿਡ ਨੇ, ਸਾਰੇ ਸਕੂਲਸ, ਕਾਲਜਿਸ, ਯੂਨੀਵਰਸਿਟੀਜ਼ ਪਲੱਸ ਜਿਹੜੇ ਹੈ ਪੋਲੀਟੈਕਨਿਕਸ ਪਲੱਸ I T Is, ਉਹ ਬੰਦ ਰਹਿਣਗੇ। ਦੂਜੀ ਗੱਲ ਇਹ ਹੈ ਕਿ ਜਿੱਥੇ ਜਿੱਥੇ ਜਿਹੜੇ ਸਾਡੇ ਕਾਲਜ ਯੂਨੀਵਰਸਿਟੀਆਂ ਦੇ ਵਿੱਚ ਜਿਹੜੇ ਬੱਚੇ ਬਾਹਰਲੇ ਸੂਬਿਆਂ ਤੋਂ ਜਾਂ ਪੰਜਾਬ 'ਚੋਂ ਹੋਸਟਲਾਂ 'ਚੋਂ ਰਹਿੰਦੇ ਆ, ਉਹਨਾਂ ਦੇ ਰਹਿਣ ਸਹਿਣ ਦਾ ਸਾਰਾ ਬੰਦੋਬਸਤ ਉਹਨਾਂ ਹੋਸ ਉਹਨਾਂ ਕਾਲਜਿਸ ਅਤੇ ਉਹਨਾਂ ਯੂਨੀਵਰਸਿਟੀਜ਼ ਦੀ ਐਡਮਿਨਿਸਟ੍ਰੇਸ਼ਨ ਦਾ ਹੋਊਗਾ। ਇੱਕ ਜਿਹੜਾ ਹੋਰ ਇੱਕ ਸਖਤ ਹਦਾਇਤ ਹੈ ਸਾਰੇ ਪ੍ਰਾਈਵੇਟ ਸਕੂਲਸ ਨੂੰ, ਬਹੁਤ ਸਾਰੀ ਕੰਪਲੇਂਟ ਆਉਂਦੀ ਹੈ ਕਿ ਜਦੋਂ ਛੁੱਟੀ ਦਾ ਮਤਲਬ ਹੁੰਦਾ ਕਿ ਸਕੂਲ ਬੰਦ ਹੈ, ਉਹਦੇ ਵਿੱਚ ਟੀਚਰਾਂ ਨੇ ਵੀ ਆਉਣਾ ਹੁੰਦਾ, ਬਹੁਤ ਸਾਰੇ ਟੀਚਰਾਂ ਨੂੰ ਉਹ ਧੱਕੇ ਨਾਲ ਬੁਲਾਉਂਦੇ ਨੇ। ਇਸ ਕਰਕੇ ਕੋਈ ਵੀ ਜਿਹੜਾ ਪ੍ਰਾਈਵੇਟ ਸਕੂਲ ਇੱਦਾਂ ਦੇ ਜਿਨ੍ਹਾਂ ਦੇ ਖਿਲਾਫ ਕੰਪਲੇਂਟਸ ਆਉਣਗੇ, ਉਹ ਵੀ ਲਵਾਂ। ਇਸ ਵਕਤ ਸਭ ਦੀ ਲੋੜ ਹੈ ਸਾਨੂੰ ਸਾਥ। ਜਿੱਥੇ ਤੱਕ ਕਿਤੇ ਉਹ ਫਲੱਡ ਰਿਲੀਫ ਦੇ ਕੰਮ ਲਈ ਬੁਲਾ ਰਹੇ ਉੱਥੇ ਠੀਕ ਹੈ, ਪਰ ਜਿਹੜਾ ਇਹ ਪ੍ਰਾਈਵੇਟ ਸਕੂਲਾਂ ਦੇ ਵਿੱਚ ਟੀਚਰਸ ਨੂੰ ਬੁਲਾ ਕੇ, ਕਿਉਂਕਿ ਟੀਚਰਸ ਦੀ ਵੀ ਜਾਨ ਜਿੰਨੀ ਸਾਡੇ ਬੱਚਿਆਂ ਦੀ ਜਾਨ ਆ ਉਨੀ, ਅਤੇ ਸਕੂਲ ਇੱਕ ਬਹੁਤ ਕਿਸੇ ਨਹੀਂ ਚਾਹੁੰਦੇ ਕਿਸੇ ਵੀ ਸਕੂਲ 'ਚ ਕੋਈ ਹਾਦਸਾ ਹੋਵੇ। ਲਗਾਤਾਰ ਬਰਸਾਤ ਦੇ ਨਾਲ ਇਮਾਰਤਾਂ ਵੀ ਕਮਜ਼ੋਰ ਹੋ ਜਾਂਦੀਆਂ ਅਤੇ ਜਦੋਂ ਤੱਕ ਇੱਕ ਇੱਕ ਸਕੂਲ ਚੈੱਕ ਨਹੀਂ ਹੁੰਦਾ, ਉਦੋਂ ਤੱਕ ਕਿਸੇ ਵੀ ਅਸੀਂ ਆਪਣੇ ਅਧਿਆਪਕ ਦੀ, ਆਪਣੇ ਬੱਚੇ ਦੀ ਜਾਂ ਉੱਥੇ ਕੰਮ ਕਰਨ ਵਾਲੇ mid day meal worker, peon, staff, clerk, ਕਿਸੇ ਦੀ ਵੀ ਜਾਨ ਅਸੀਂ ਜਿਹੜੀ ਖਤਰੇ 'ਚ ਨਹੀਂ ਪਾ ਸਕਦੇ। ਇਸ ਨੂੰ ਦੇਖਦੇ ਹੋਏ ਐਤਵਾਰ ਤੱਕ ਸਾਰੇ ਵਿੱਦਿਅਕ ਅਦਾਰੇ ਬੰਦ।
ਸੋ ਤੁਸੀਂ ਸੁਣਿਆ ਹਰਜੋਤ ਬੈਂਸ ਉਹਨਾਂ ਨੂੰ, ਉਹਨਾਂ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਕਿਸ ਤਰ੍ਹਾਂ ਪੰਜਾਬ ਪੰਜਾਬੀਆਂ ਦੀ ਮਦਦ ਕੀਤੀ ਜਾਵੇ ਤੇ ਨਾਲ ਹੀ ਜੋ ਬਾਹਰੀ ਸੂਬੇ ਦੇ ਵਿਦਿਆਰਥੀ ਨੇ ਉਹਨਾਂ ਨੂੰ ਵੀ ਕਿਸੇ ਤਰੀਕੇ ਦੀ ਸਮੱਸਿਆ ਨਾ ਆਵੇ।
ਹੁਣ ਤੁਸੀਂ ਦੇਖ ਸਕਦੇ ਹੋ ਗਲੋਬਲ ਪੰਜਾਬ ਟੀਵੀ ਨੂੰ। ਡਾਊਨਲੋਡ ਕਰੋ ਸਾਡੀ ਐਪ ਐਂਡਰੋਇਡ ਜਾਂ ਆਈਓਐਸ ਤੇ ਫ੍ਰੀ ਵਿੱਚ, ਰੋਕੂ ਅਤੇ Amazon Fire T V ਤੇ ਜਾਂ Apple T V ਤੇ। ਨਾਲ ਹੀ ਦੇਖ ਸਕਦੇ ਹੋ ਲਾਈਵ ਸਟ੍ਰੀਮਿੰਗ W W W dot global punjab T V dot com ਤੇ।